ਜਿਹੜੇ ਬੰਦੇ ਨੇ ਨਾ ਹਾਈਪਰ ਹੋਏ ਆ, ਭੈੜੀਆਂ ਭੈੜੀਆਂ, ਤੁਸੀਂ ਨੈੱਟ ਤੇ ਨੋਟ ਕਰੋ, ਇੰਨੀਆਂ ਗੰਦੀਆਂ ਗਾਲਾਂ ਕੱਢਦੇ ਨੇ, ਸੁਣ ਵੀ ਨਹੀਂ ਸਕਦੇ। ਐਡੇ ਭੈੜੇ ਭੈੜੇ ਇਲਜ਼ਾਮ ਲਾਉਂਦੇ ਨੇ ਨਾ, ਆਪਾਂ ਸੋਚ ਵੀ ਨਹੀਂ ਸਕਦੇ। ਐਡੇ ਭੈੜੇ ਇਲਜ਼ਾਮ, ਸਬੂਤ ਕੋਈ ਨਹੀਂ, ਐਡੇ ਭੈੜੇ ਇਲਜ਼ਾਮ, ਇੰਨੀਆਂ ਗੰਦੀਆਂ ਗਾਲਾਂ ਕੱਢਦੇ ਐ, ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ। ਇੰਨੀ ਬਕਵਾਸ ਨੈੱਟ ਦੇ ਉੱਤੇ ਹੈ। ਸਿੱਖ ਨੇ ਵੇਖੋ ਗਾਲਾਂ ਕਿੱਦਾਂ ਦੀਆਂ ਕੱਢਦੇ ਤੇ ਹਾਈਪਰ ਹੋਏ ਐ। ਜਾਂ ਤੇ ਭਾਈ ਇਹਨਾਂ ਨਾਲ ਲੜੀਏ, ਇਹ ਮਾਰਨ ਪੈਂਦੇ ਆ, ਕਦੇ ਘੇਰਦੇ ਆ, ਕਦੇ ਸਾਡੇ ਉੱਥੇ ਪਹੁੰਚਦੇ ਆ, ਪਰਮੇਸ਼ਰ ਦਵਾਰ ਜਾ ਕੇ ਰੌਲਾ ਪਾਉਂਦੇ ਆ, ਮਾਫੀ ਮੰਗੇ, ਐ ਕਰਨਾ, ਐ ਕਰਨਾ। ਜਾਂ ਤੇ ਇਹਨਾਂ ਨਾਲ ਮੁਕਾਬਲਾ ਕਰੀਏ, ਫਿਰ ਲੋਕੀ ਪਤਾ ਕੀ ਕਹਿਣਗੇ? ਭਰਾ ਮਾਰੂ ਜੰਗ ਕਰਦੇ ਆ। ਇਹੀ ਕਹਿਣਗੇ ਜੇ ਲੜ ਪਾਂਗੇ ਤੇ ਫਿਰ ਕਹਿਣਗੇ ਵੀ ਲੜਦੇ ਨੇ ਜੀ ਸਿੱਖ, ਪੱਗਾਂ ਲਾਹੁੰਦੇ ਨੇ, ਸਿੱਖ ਲੜਦੇ ਆ। ਫਿਰ ਕੀ ਕਰੀਏ? ਫਿਰ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਪੈਂਦੀ ਹੈ, ਨੇੜੇ ਤੇੜੇ ਥਾਣੇ ਵਾਲਿਆਂ ਨੂੰ ਕਹਿਣਾ ਪੈਂਦਾ ਵੀ ਭਾਈ ਅਸੀਂ ਕਰਨਾ ਪ੍ਰੋਗਰਾਮ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਇਹਨਾਂ ਨੂੰ ਸਾਡਾ ਪ੍ਰੋਗਰਾਮ ਕਰ ਲੈਣ ਦਿਓ। ਇਹੀ ਕਹਿ ਸਕਦੇ ਆਪਾਂ, ਪ੍ਰਸ਼ਾਸਨ ਦੀ ਕਾਨੂੰਨ ਹੈ ਤੇ ਮਦਦ ਲਓ। ਪ੍ਰਸ਼ਾਸਨ ਨੂੰ ਬੇਨਤੀ ਕਰੀਦੀ ਵੀ ਪ੍ਰੋਗਰਾਮ ਕਰਨਾ, ਸਾਨੂੰ ਕਰ ਲੈਣ ਦਿਓ। ਪ੍ਰਸ਼ਾਸਨ ਨੂੰ ਤਾਂ ਬੇਨਤੀ ਕਰੀਦੀ ਹੈ ਭਾਈ, ਕਿਉਂਕਿ ਇਹ ਧੱਕਾ ਕਰਦੇ ਆ। ਜੇ ਪ੍ਰਸ਼ਾਸਨ ਨਾ ਹੋਵੇ, ਇੱਕ ਗੱਲ ਦੀ ਗਰੰਟੀ ਹੈ, ਇਹਨਾਂ ਨੇ ਇੱਕ ਵੀ ਸਮਾਗਮ ਨਹੀਂ ਹੋਣ ਦੇਣਾ, ਇੱਕ ਵੀ ਇਹਨਾਂ ਨੇ ਸਮਾਗਮ ਨਹੀਂ ਹੋਣ ਦੇਣਾ। ਤਾਂ ਇਲਾਕੇ ਵਿੱਚ ਜਿੱਥੇ ਵੀ ਕਿਤੇ ਦੀਵਾਨ ਲੱਗਦੇ ਆ, ਪ੍ਰਸ਼ਾਸਨ ਨੂੰ ਬੇਨਤੀ ਕਰੀਦੀ ਹੈ ਵੀ ਤੁਹਾਡੀ ਜ਼ਿੰਮੇਵਾਰੀ ਹੈ, ਕੋਈ 19 21 ਨਾ ਹੋਵੇ, ਕੋਈ ਕਿਸੇ ਧੱਕਾ ਨਾ ਕਰ ਸਕੇ। ਅਸੀਂ ਕਿਸੇ ਤੋਂ ਹਥਿਆਰ ਨਹੀਂ ਚਲਾਉਂਦੇ। ਹੁਣ ਵੇਖੋ, ਇੱਥੇ ਅਸੀਂ ਆਪਣਾ ਸਮਾਗਮ ਕੀਤਾ ਹੈ, ਕੋਈ ਇਤਰਾਜ਼ ਹੈ ਕਿਸੇ ਨੂੰ? ਕਿਸੇ ਨੂੰ ਕੋਈ ਇਤਰਾਜ਼ ਨਹੀਂ। ਲਓ ਜੀ, ਇੱਥੇ ਨਾਲ ਡੇਰਾ ਬਾਬੇ ਦਾ, ਉਧਰਲੇ ਪਾਸੇ ਦੂਜੇ ਆ ਜਾਣ, ਲਾ ਲੈਣ, ਸਾਨੂੰ ਕੀ ਇਤਰਾਜ਼ ਹੈ ਭਾਈ? ਸਾਨੂੰ ਭਾਵੇਂ ਸਪੀਕਰ ਮੂੰਹ ਇੱਧਰ ਨੂੰ ਕਰਕੇ ਗਾਲਾਂ ਕੱਢੀ ਜਾਣ, ਅਸੀਂ ਕਿਸੇ ਨੂੰ ਕੀ ਕਹਿੰਦੇ ਆ? ਅਗਲਾ ਆਪਣੀ ਗੱਲ ਕਰੇ, ਅਸੀਂ ਆਪਣੀ ਗੱਲ ਕੀਤੀ, ਸੰਗਤ ਆਪੇ ਸਮਝ ਜਾਏਗੀ। ਆਖੋ ਸਤਨਾਮ। ਮਾਰਨ ਦਾ ਕੀ ਕੰਮ ਹੈ? ਗਾਲਾਂ ਕੱਢਣ ਦਾ ਕੀ ਕੰਮ ਹੈ? ਸਬੀਲਾਂ ਲਾਉਣ ਦਾ ਕੀ ਕੰਮ ਹੈ? ਅਸੀਂ ਆਪਣੀ ਗੱਲ ਕਹੀ ਹੈ, ਤੁਸੀਂ ਆਪਣੀ ਕਹੋ, ਸੰਗਤ ਆਪੇ ਸਮਝ ਜਾਏਗੀ ਸਾਰਾ ਕੁਝ। ਤੁਸੀਂ ਆਪਣੀ ਗੱਲ ਕਰੀ ਚੱਲੋ, ਅਸੀਂ ਆਪਣੀ ਕਰੀ ਚੱਲਦੇ ਆ ਬਸ। ਇਸ ਕਰਕੇ ਭਾਈ ਅਸੀਂ ਆਪਣੀ ਗੱਲ ਕਹਿੰਦੇ ਰਹਿਣਾ, ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਭਾਵੇਂ ਜਥੇਬੰਦੀ ਜਿਹੜੀ ਮਰਜ਼ੀ ਵਿੱਚ ਹੋਈਏ, ਪਰ ਸੱਚ ਤੇ ਸੱਚ ਹੀ ਹੈ। ਧੱਕਾ ਤੁਸੀਂ ਕਰਦੇ ਹੋ, ਇਹਦੇ ਵਿੱਚ ਕਿਹੜਾ ਕੋਈ ਸ਼ੱਕ ਹੈ? ਬੰਦੇ ਤੁਸੀਂ ਮਾਰਦੇ ਹੋ, ਇਹਦੇ ਵਿੱਚ ਕਿਹੜਾ ਕੋਈ? ਸਰਕਾਰਾਂ ਦੀਆਂ ਚਾਪਲੂਸੀਆਂ ਕਰਦੇ ਹੋ, ਇਹਦੇ ਵਿੱਚ ਕਿਹੜਾ ਕੋਈ? ਸਰਕਾਰ ਦੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਕਰਾਉਂਦੇ ਹੋ, ਇਹਦੇ ਵਿੱਚ ਕਿਹੜਾ ਕੋਈ? ਹਰ ਸਿੱਖ ਸਵੇਰੇ ਉੱਠ ਕੇ ਇਸ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ, ਮੈਂ ਬੇਨਤੀ ਕਰਨੀ ਚਾਹੁੰਦਾ।
ਮੈਂ ਬੇਨਤੀ ਕਰਨੀ ਚਾਹੁੰਦਾ ਸਾਧ ਸੰਗਤ ਜੀ, ਸਵੇਰੇ ਇਸ਼ਨਾਨ ਕਰਕੇ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ ਇਹ ਪਰਿਵਾਰ ਦੀ। ਲਓ, ਲਓ, ਇਹ ਸ਼ੱਕ ਹੈ ਕੋਈ? ਸਰਕਾਰਾਂ ਦੀਆਂ ਚਾਪਲੂਸੀਆਂ ਕਰਦੇ ਹੋ, ਇਹਦੇ ਵਿੱਚ ਕਿਹੜਾ ਕੋਈ ਸ਼ੱਕ ਹੈ? ਸਰਕਾਰ ਰੱਬ ਦੇ, ਉਹ ਮਾਲਕ ਦੇ ਦਰ ਤੇ ਕੂਕਰ ਬਣਨਾ ਸੀ, ਵੇਟਰ ਬਣੇ ਫਿਰਦੇ ਹੋ, ਇਹਨਾਂ ਸਰਕਾਰਾਂ ਅੱਗੇ ਚੁੱਕੀ ਫਿਰਦੇ ਹੋ ਥਾਲੀਆਂ, ਇਹਦੇ ਵਿੱਚ ਕਿਹੜਾ ਕੋਈ ਸ਼ੱਕ ਹੈ? ਇਹਦੇ ਵਿੱਚ ਕਿਹੜਾ ਕੋਈ ਸ਼ੱਕ ਹੈ? ਆਪਣੇ ਕੋਲੋਂ ਬਣਾਈਆਂ ਗੱਲਾਂ ਨਹੀਂ, ਦੁਨੀਆ ਜਾਣਦੀ ਹੈ, ਦੁਨੀਆ, ਬੱਚਾ ਬੱਚਾ ਜਾਣਦਾ ਹੈ। ਇਹਦੇ 'ਚ ਸ਼ੱਕ ਕੋਈ ਨਹੀਂ, ਇਹ ਝੂਠ ਨਹੀਂ, ਇਹ ਸੱਚ ਹੈ। ਤੇ ਸੱਚ ਸੁਣੋ, ਬਾਬਾ ਜਰਨੈਲ ਸਿੰਘ ਵਰਗਿਆਂ ਦੀਆਂ ਫੋਟੋਆਂ ਦੇ ਪਿੱਛੇ ਨਾ ਲੁਕੋ। ਉਹ ਉਹੀ ਸੀ ਸੂਰਮਾ। ਜੇ ਕੋਈ ਮੈਨੂੰ ਪੁੱਛੇ ਨਾ ਤੇਰਾ ਕੱਦ ਕਿੰਨਾ ਹੈ, ਮੈਂ ਇਹ ਨਹੀਂ ਕਹਿ ਸਕਦਾ ਵੀ ਮੇਰੇ ਪਿਓ ਦਾ ਕੱਦ 6 ਫੁੱਟ ਹੈ, ਮੈਨੂੰ ਆਪਣਾ ਦੱਸਣਾ ਪੈਣਾ। ਤੇ ਜੇ ਕੋਈ ਪੁੱਛੇ ਨਾ ਵੀ ਤੂੰ ਕੀ ਕੀਤਾ, ਸਾਡੀ ਜਥੇਬੰਦੀ 'ਚ ਫਲਾਣਾ ਮਹਾਂਪੁਰਸ਼ ਹੋਇਆ, ਫਲਾਣੇ ਸ਼ਹੀਦ ਹੋਏ, ਫਲਾਣੇ ਸ਼ਹੀਦ ਹੋਏ, ਅਗਲਾ ਕਹਿੰਦੇ ਕਰ ਪਰੇ, ਉਹ ਸ਼ਹੀਦ ਹੋਏ, ਉਹਨਾਂ ਦਾ ਸਤਿਕਾਰ ਕਰਦੇ ਆ, ਕਰਦੇ ਰਵਾਂਗੇ। ਓਏ ਤੂੰ ਤੇ ਵੇਟਰ ਹੀ ਹੈ ਨਾ। ਤੂੰ ਕੀ ਕੀਤਾ, ਗੱਲ ਆਪਣੀ ਕਰ, ਤੂੰ ਕੀ ਕੀਤਾ? ਉਹ ਤੇ ਸੂਰਮੇ ਸੀ, ਇਹਦੇ ਵਿੱਚ ਸ਼ੱਕ ਕੋਈ ਨਹੀਂ। ਪਰ ਬਾਬਾ ਜਰਨੈਲ ਸਿੰਘ ਦਾ ਨਾਂ ਲੈ ਕੇ ਲੋਕਾਂ ਨਾਲ ਗੁੰਡਾਗਰਦੀਆਂ ਨਾ ਕਰੋ। ਉਹ ਬਾਬਾ ਬਾਬਾ ਹੀ ਸੀ, ਉਹਦਾ ਨਾਂ ਲੈ ਕੇ ਧੱਕਾ ਨਾ ਕਰੋ ਲੋਕਾਂ ਨਾਲ, ਉਹਦਾ ਨਾਂ ਲੈ ਕੇ ਪ੍ਰਚਾਰਕਾਂ ਤੇ ਗੋਲੀਆਂ ਨਾ ਵਰ੍ਹਾਓ, ਉਹਦਾ ਨਾਂ ਲੈ ਕੇ ਲੋਕਾਂ ਤੇ ਧੱਕਾ ਨਾ ਕਰੋ। ਬਾਬਾ ਜਰਨੈਲ ਸਿੰਘ ਦੇ ਨਾਂ ਤੇ ਗੁੰਡਾਗਰਦੀ ਨਹੀਂ ਚੱਲਣ ਦੇਣੀ। ਬਾਬਾ ਜਰਨੈਲ ਸਿੰਘ ਦਾ ਸਤਿਕਾਰ ਕਰਦੇ ਆਂ ਤੇ ਕਰਦੇ ਰਵਾਂਗੇ, ਸ਼ਹੀਦਾਂ ਦਾ ਸਤਿਕਾਰ ਕਰਦੇ ਆਂ ਤੇ ਕਰਦੇ ਰਵਾਂਗੇ।
ਸਤਿ ਸ੍ਰੀ ਅਕਾਲ।
ਪਰ ਇਹੋ ਜਿਹੇ ਬੰਦੇ ਜਿਹੜੇ ਉਹਨਾਂ ਦੀ ਫੋਟੋ ਲਾ ਲੈਂਦੇ ਐ, ਉਦੂੰ ਬਾਅਦ ਫਿਰ ਗੁੰਡਾਗਰਦੀਆਂ ਕਰਦੇ ਆ, ਧੱਕਾ ਕਰਦੇ ਆ, ਇਹਨਾਂ ਦੇ ਧੱਕੇ ਨਹੀਂ ਝੱਲਣੇ ਭਾਈ, ਧੱਕੇ ਨਹੀਂ ਝੱਲਣੇ। ਇਹ ਗਰੀਬਾਂ ਨੂੰ ਕੁੱਟ ਸਕਦੇ ਆ, ਕਦੇ ਕਿਸੇ ਨੂੰ ਕੁੱਟਤਾ, ਕਦੇ ਕਿਸੇ ਨੂੰ ਮਾਰਤਾ, ਕਦੇ ਕੋਈ ਕਬਜ਼ਾ ਕਰ ਲਿਆ, ਕਿਤੇ ਕਿਤੇ ਜ਼ਮੀਨ ਦੱਬ ਲਈ, ਕਿਤੇ ਨੇਤਰਹੀਣਾਂ ਦਾ ਵਿਦਿਆਲਾ ਦੱਬ ਲਿਆ, ਕਿਤੇ ਪਾਠੀਆਂ ਨੂੰ ਪਾਠ ਕਰਦਿਆਂ ਨੂੰ ਰੌਲਾਂ ਤੋਂ ਚੁੱਕ ਚੁੱਕ ਕੇ ਸਮਸਤਪੁਰ ਜਾ ਕੇ ਪਤਾ ਕਰ ਲਓ, ਜਲੰਧਰ ਜਾ ਕੇ ਪਤਾ ਕਰ ਲਓ ਕੀ ਕੀ ਕੀਤਾ ਹੈ। ਉਹ ਬੰਦੇ ਜਿਹਨਾਂ ਨੂੰ ਧੱਕੇ ਮਾਰ ਮਾਰ ਕੇ ਕੱਢਿਆ, ਪਤਾ ਕਰ ਲਓ। ਇਹ ਤੁਹਾਡੀਆਂ ਧੱਕੇ ਤੁਹਾਡੇ ਇੱਥੇ ਹੀ ਚੱਲਦੇ ਹੋਣਗੇ। ਅਸੀਂ ਧੱਕਾ ਝੱਲਣ ਵਾਲਿਆਂ ਚੋਂ ਨਹੀਂ, ਗੁਰੂ ਦੇ ਸਿੱਖ ਆਂ, ਡਟ ਕੇ ਸੱਚ ਦੀ ਗੱਲ ਕਰਾਂਗੇ। ਸ਼ਹੀਦਾਂ ਦਾ, ਮਹਾਂਪੁਰਖਾਂ ਦਾ ਸਤਿਕਾਰ ਕਰਦੇ ਆਂ, ਕਰਦੇ ਰਵਾਂਗੇ, ਪਰ ਤੁਹਾਡੇ ਵਰਗਿਆਂ ਦੇ ਧੱਕੇ ਨਹੀਂ ਝੱਲਣੇ। ਭਾਵੇਂ ਸਬੀਲਾਂ ਲਾ ਲਓ, ਭਾਵੇਂ ਗਾਲਾਂ ਕੱਢ ਲਓ, ਭਾਵੇਂ ਜੋ ਮਰਜ਼ੀ ਕਰ ਲਓ, ਅਸੀਂ ਤੁਹਾਡਾ ਧੱਕਾ ਨਹੀਂ ਝੱਲ ਸਕਦੇ।